ਆਪਣਾ ਨਹਿਰੀ ਪਾਣੀ ਪਹੁੰਚਾਉਣ ਵਾਸਤੇ ਮਾਨਯੋਗ ਸਰਦਾਰ ਸੁਰਜੀਤ ਸਿੰਘ ਚੌੜਾ ਮਾਜਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਉਹਨਾਂ ਦੀ ਅਹਿਮਤ ਦਾ ਸਦਕਾ ਕੰਮ ਚੱਲ ਰਹੇ ਨੇ ਤੇ ਉਸੇ ਲੜੀ ਦੇ ਤਹਿਤ ਅੱਜ ਇੱਥੇ ਆਪਣਾ ਕਾਨਗੜ੍ਹ ਪਹੁੰਚੇ ਹਾਂ, ਜਿੱਥੇ ਲਗਭਗ 10,000 ਫੁੱਟ ਦੇ ਕਰੀਬ ਜਿਹੜੀ ਲੈਂਥ ਹੈ ਇਹ ਪਾਈਪਲਾਈਨ ਦੀ ਤੇ ਜਿਹਦਾ ਬਜਟ ਹੈ 2 ਕਰੋੜ 48 ਲੱਖ ਰੁਪਏ ਦੇ ਕਰੀਬ ਹੈ। ਇਹਦੇ ਨਾਲ ਸੈਂਕੜੇ ਏਕੜ ਜਿਹੜੇ ਹੈਗੇ ਨੇ ਪਿੰਡ ਦੇ, ਉਹਨਾਂ ਨੂੰ ਪਾਣੀ।
ਕੱਲ੍ਹ ਕਿਹੜੇ ਕਿਹੜੇ ਪਿੰਡਾਂ ਕੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਸੀ?
ਕੱਲ੍ਹ ਸਰ ਆਪਣਾ ਇੱਥੇ ਇੱਕ ਸੜਕ ਦਾ ਜਿਹੜਾ ਪੁਲ ਆ, ਉਦਘਾਟਨ ਕਰਕੇ
ਤਲਵੰਡੀ ਮਲਕ ਤੋਂ ਹੋ ਗਿਆ ਉਧਰ ਆਲਮਪੁਰ।
ਤਲਵੰਡੀ ਤੋਂ ਕੁਛ ਦਿਨ ਪਹਿਲਾਂ ਕੀਤਾ ਸੀਗਾ ਜੀ, ਉਹਦੇ 'ਚ ਵੀ ਦੋ ਪਿੰਡਾਂ ਦਾ, ਖੱਤਰੀ ਵਾਲਾ ਤੇ ਤਲਵੰਡੀ, ਤਲਵੰਡੀ ਤੋਂ ਲੈ ਕੇ ਖੱਤਰੀ ਵਾਲੇ ਦੇ ਉੱਥੇ ਵੀ ਤਕਰੀਬਨ 400 ਏਕੜ ਦੇ ਕਰੀਬ ਜਿਹੜਾ ਪਾਣੀ।
ਰਜਵਾਹੇ ਦੀ ਥਾਂ ਇਹ ਪਾਈਪਲਾਈਨ ਪਾਉਣ ਨਾਲ ਕਿੰਨਾ ਕੁ ਫਾਇਦਾ, ਮਤਲਬ ਪਾਣੀ ਬੱਚਤ ਹੋਈ?
ਸਰ, ਰਜਵਾਹੇ ਮਤਲਬ ਜਿੱਦਾਂ ਪਹਿਲਾਂ ਖੁੱਲ੍ਹੇ ਖਾਲ ਬਣਦੇ ਸੀ, ਉਹਦੇ ਨਾਲ ਕਈ ਜਗ੍ਹਾ ਦਿੱਕਤ ਸੀ, ਜਿਵੇਂ ਖੇਤਾਂ ਦੇ ਵਿੱਚ ਜਾਨਵਰ ਹੁੰਦੇ ਨੇ, ਉਹ ਥੱਲੋਂ ਮਿੱਟੀ ਮਤਲਬ ਖੋਖਲੀ ਕਰ ਦਿੰਦੇ ਨੇ ਤੇ ਪਾਣੀ ਮਤਲਬ ਪ੍ਰੋਪਰ ਤਰੀਕੇ ਨਾਲ ਪਹੁੰਚਦਾ ਨਹੀਂ ਹੈਗਾ। ਜਿਹੜੀ ਪਾਈਪਲਾਈਨ ਹੈ, ਇਹਦੇ ਨਾਲ ਕੋਈ ਦਿੱਕਤ ਨਹੀਂ ਆਉਣੀ ਹੈਗੀ ਤੇ ਪਾਣੀ ਵਧੀਆ ਸਪੀਡ ਨਾਲ ਜਾਊਗਾ ਤੇ ਜ਼ਿਆਦਾ ਪਾਣੀ।